ਅਮਰੀਕਾ ਤੋਂ ਸੈਂਕੜੇ ਨੌਜਵਾਨਾਂ ਦਾ ਇੱਕ ਲੱਦਿਆ ਜਹਾਜ਼ ਅੰਮ੍ਰਿਤਸਰ ਪਹੁੰਚਦਾ ਹੈ। ਜਹਾਜ਼ ਅਜੇ ਰਾਹ 'ਚ ਹੀ ਹੈ ਤੇ ਪੱਤਰਕਾਰ ਪਹਿਲਾਂ ਉੱਥੇ ਪਹੁੰਚ ਗਏ, ਵੰਨ ਸੁਵੰਨੇ ਸਵਾਦਲੇ ਸਵਾਲਾਂ ਦੀ ਸੂਚੀ ਤਿਆਰ ਕਰਕੇ। ਬਹੁਤ ਵੀਡੀਓ ਸਾਹਮਣੇ ਆਏ। ਇੱਕ ਵੀਡੀਓ 'ਚ ਇੱਕ 21 ਸਾਲ ਦਾ ਨੌਜਵਾਨ ਜੋ ਉਸੇ ਜਹਾਜ਼ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਰਿਹਾ ਸੀ, ਉਹਦੇ ਦਾਦੇ ਦੇ ਆਲੇ ਦੁਆਲੇ 50-60 ਪੱਤਰਕਾਰਾਂ ਦਾ ਝੁੰਡ ਉਹਨੂੰ ਐਦਾਂ ਚੰਬੜ ਗਿਆ ਜਿਵੇਂ ਸ਼ਹਿਦ ਨੂੰ ਮੱਖੀਆਂ। ਉਹਨੇ ਬਥੇਰੇ ਤਰਲੇ ਪਾਏ, ਗੱਲੀ ਗੱਲੀ ਲਾਹਨਤਾਂ ਵੀ ਪਾਈਆਂ ਉਹਨੇ, ਪਰ ਇਹ ਪੱਤਰਕਾਰ ਕੋੜਮਾ ਕਿੱਥੇ ਟਲਦਾ। ਉਹਨੂੰ ਸਵਾਲ ਕਰ ਰਹੇ ਨੇ, ਤੇਰੇ ਪੋਤਰੇ ਦਾ ਕੀ ਨਾਂ ਆ? ਉਹ ਕਹਿੰਦਾ ਮੈਂ ਪਹਿਲਾਂ ਵੀ ਦੱਸਤਾ। ਇੱਕ ਕਹਿੰਦਾ ਫੇਰ ਦੱਸਿਓ ਇੱਕ ਵਾਰ। ਫਿਰ ਸਵਾਲ ਤੇ ਸਵਾਲ, ਉਹ ਕਦੋਂ ਗਿਆ ਸੀ, ਕਿੰਨੇ ਪੈਸੇ ਲਾ ਕੇ ਭੇਜਿਆ ਸੀ, ਕਿਹੜੇ ਏਜੰਟ ਰਾਹੀਂ ਭੇਜਿਆ ਸੀ। ਮਸਾਲਾ ਭਾਲਦੇ ਨੇ ਵੀ ਏਜੰਟ ਦਾ ਨਾਂ ਲੈ ਦਿਓ, ਫਿਰ ਉਸ ਏਜੰਟ ਦੇ ਮੂੰਹ 'ਚ ਜਾ ਕੇ ਮਾਈਕ ਤੁੰਨੀਏ ਵੀ ਤੂੰ ਹੋਰ ਕਿੰਨੇ ਕੁ ਭੇਜੇ ਨੇ। ਇਹਨਾਂ ਪੱਤਰਕਾਰਾਂ ਦੇ ਅੰਦਰੋਂ ਜ਼ਮੀਰਾਂ ਮਰ ਗਈਆਂ ਨੇ। ਜਿਸ ਦਾ ਪੋਤਰਾ ਡਿਪੋਰਟ ਹੋ ਕੇ ਆ ਰਿਹਾ, ਜਿਸ ਦਾ 30-40 ਲੱਖ ਡੁੱਬ ਗਿਆ, ਕੀ ਉਹਦੀ ਮਾਨਸਿਕ ਅਵਸਥਾ ਤੁਹਾਡੇ ਜਵਾਬ ਦੇ ਸਕਦੀ ਹੈ? ਕਦੀ-ਕਦੀ ਇਹ ਕਿਸੇ ਮਰਗ ਵਾਲੇ ਘਰ ਚੱਲ ਜਾਂਦੇ ਨੇ। ਬਹੁਤ ਸਾਰੇ ਮੈਂ ਵੀਡੀਓਜ਼ ਦੇਖੇ, ਘਰ 'ਚ ਸੱਥਰ ਵਿਛਿਆ, ਪਰਿਵਾਰ ਰੋ ਰਿਹਾ, ਇਹ ਉੱਥੇ ਮਾਈਕ ਲੈ ਕੇ ਪਹੁੰਚ ਜਾਂਦੇ ਨੇ। ਜਿਸ ਦੀ ਮੌਤ ਹੋਈ ਹੁੰਦੀ ਉਸ ਦੇ ਪਰਿਵਾਰ ਦੇ ਮੂੰਹ 'ਚ ਮਾਈਕ ਤੁੰਨਣ ਤੱਕ ਜਾਂਦੇ ਨੇ। ਉਹਨੂੰ ਪੁੱਛਦੇ ਨੇ ਬੜੀ ਬੇਸ਼ਰਮੀ ਨਾਲ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਮਾਤਾ ਜੀ, ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ ਬਾਪੂ ਜੀ, ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ? ਉਸ ਦੀ ਭੈਣ ਰੋਂਦੀ ਹੋਈ ਦਿਖਾਉਂਦੇ ਨੇ ਕੈਮਰੇ 'ਤੇ। ਉਹ ਮਾਂ, ਉਹ ਭੈਣ, ਉਹ ਬਾਪ ਤੁਹਾਨੂੰ ਕਿੱਦਾਂ ਦੱਸੇ ਕਿ ਮੈਂ ਕਿੱਦਾਂ ਦਾ ਮਹਿਸੂਸ ਕਰ ਰਿਹਾ? ਉਹਨਾਂ ਦਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ, ਉਹ ਤੁਹਾਨੂੰ ਕਿੱਦਾਂ ਐਕਸਪਲੇਨ ਕਰਨ ਵੀ ਉਹ ਕਿੱਦਾਂ ਫੀਲ ਕਰ ਰਹੇ ਨੇ? ਕੀ ਇਵੇਂ ਦੇ ਹੁੰਦੇ ਨੇ ਪੱਤਰਕਾਰ? ਆਹ ਜ਼ਿੰਮੇਵਾਰੀ ਇਹਨਾਂ ਦੀ, ਜਿਨ੍ਹਾਂ 'ਚ ਕੋਈ ਇਮੋਸ਼ਨ ਨਹੀਂ, ਕੋਈ ਦਿਲ ਨਹੀਂ, ਕੋਈ ਦਿਮਾਗ ਨਹੀਂ, ਕੋਈ ਅਕਲ ਨਹੀਂ ਕਿ ਕਿਹੜਾ ਸਵਾਲ ਕਿੱਥੇ ਕਿਸ ਨੂੰ ਕਿਵੇਂ ਪੁੱਛਣਾ। ਇਹਨਾਂ ਨੂੰ ਬਿਲਕੁਲ ਨਹੀਂ ਪਤਾ ਕਿ ਮਰਗ ਵਾਲੇ ਘਰ ਜਾ ਕੇ ਤੁਸੀਂ ਲੋਕਾਂ ਦੇ ਮੂੰਹ 'ਚ ਮਾਈਕ ਨਹੀਂ ਤੁੰਨ ਸਕਦੇ। ਤੁਸੀਂ ਰਿਪੋਰਟਿੰਗ ਕਰਨੀ ਹੈ, ਖਬਰ ਕਵਰ ਕਰਨ ਆਏ ਹੋ, ਘਰ ਦੇ ਬਾਹਰ ਖੜ੍ਹੇ ਹੋ ਕੇ ਇਨਫੋਰਮੇਸ਼ਨ ਦੇ ਦਿਓ ਲੋਕਾਂ ਨੂੰ। ਜੇ ਕੋਈ ਪਿੰਡ ਦਾ ਸਿਆਣਾ ਬੰਦਾ ਬੋਲ ਕੇ ਕੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਆ, ਉਹ ਕੰਫਰਟੇਬਲ ਆ, ਉਹ ਤੋਂ ਜਾਣਕਾਰੀ ਲੈ ਲਓ। ਪਰ ਪਰਿਵਾਰ ਦੇ ਮਗਰ ਪੈ ਜਾਣਾ, ਲੋਕਾਂ ਦੇ ਘਰਾਂ 'ਚ ਵੜ ਜਾਣਾ, ਕੀ ਇਹਨਾਂ ਪੱਤਰਕਾਰਾਂ ਨੇ ਘਰ ਦੇ ਵਿੱਚ ਆਂਢ ਗੁਆਂਢ ਰਿਸ਼ਤੇਦਾਰੀ 'ਚ ਕਦੇ ਕੋਈ ਮਰਦਾ ਨਹੀਂ ਵੇਖਿਆ? ਕੀ ਇਹਨਾਂ ਨੂੰ ਨਹੀਂ ਪਤਾ ਕਿ ਜਦੋਂ ਕੋਈ ਮਰਦਾ ਹੈ ਤਾਂ ਕਿੱਦਾਂ ਦਾ ਮਹਿਸੂਸ ਹੁੰਦਾ ਹੈ? ਕੀ ਇਹਨਾਂ ਨੂੰ ਨਹੀਂ ਪਤਾ ਕਿ ਕੋਈ ਵਸਦਾ ਹੋਇਆ ਜਦੋਂ ਉੱਜੜ ਜਾਂਦਾ ਉਸ ਨੂੰ ਕਿੱਦਾਂ ਦਾ ਲੱਗਦਾ? ਇਸ ਹੱਦ ਤੱਕ ਬੇਸ਼ਰਮੀ 'ਤੇ ਉਤਰ ਆਏ ਨੇ। ਕਾਹਦੇ ਲਈ? ਵਿਊਜ਼ ਲੈਣ ਲਈ। ਕੀ ਇਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ? ਇਹਨਾਂ ਪੱਤਰਕਾਰਾਂ ਨੂੰ ਬੇਨਤੀ ਹੈ ਕਿ ਤੁਹਾਡੇ ਹੱਥ 'ਚ ਮਾਈਕ ਆ ਗਏ ਨੇ, ਕੈਮਰੇ ਆ ਗਏ ਨੇ, ਕਿਰਪਾ ਕਰਕੇ ਇਨਸਾਨੀਅਤ ਵੀ ਆਪਣੇ ਕੋਲ ਰੱਖੋ। ਇਨਸਾਨ ਹੋਣ ਦੇ ਨਾਤੇ ਇਨਸਾਨਾਂ ਵਾਲੇ ਸਵਾਲ ਕਿਸੇ ਨੂੰ ਕਰਿਆ ਕਰੋ, ਇਨਸਾਨਾਂ ਵਾਲਾ ਬਿਹੇਵੀਅਰ ਕਰਿਆ ਕਰੋ। ਕਿਸੇ ਮਜਬੂਰ ਤੇ ਲਾਚਾਰ ਨੂੰ ਘੇਰਾ ਪਾ ਕੇ ਸ਼ਦਾ ਕੁੱਟ ਕੇ ਸਾਰੇ ਪੱਤਰਕਾਰ ਭਾਈਚਾਰੇ ਦਾ ਸਿਰ ਨੀਵਾਂ ਨਾ ਕਰਿਆ ਕਰੋ।